ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਕਰੇਪ ਦੇ ਸੂਟ, 5 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਗਿਆ ਹੈ, ਸਲੀਵਸ ਦੇ ਉੱਪਰ ਕੀਤਾ ਗਿਆ। ਬਾਟਮ ਵੀ ਤੁਹਾਨੂੰ ਕਰੇਪ ਦੀ ਮਿਲੇਗੀ, ਬਾਟਮ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਰਹੇਗਾ। ਦੁਪੱਟਾ ਤੁਹਾਨੂੰ ਚਿਨੌਨ ਦਾ ਮਿਲੇਗਾ, ਬਾਰਡਰ ਤੇ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਦੁਪੱਟੇ ਤੇ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਦਿੱਤੇ ਗਏ ਨੇ, ਕੋਈ ਵੀ ਕਲਰ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਇਹਨਾਂ ਸਾਰੇ ਸੂਟਾਂ 'ਤੇ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਅਗਲੇ ਜਿਹੜੇ ਸੂਟ ਹੈ, ਇਹ ਵੀ ਤੁਹਾਨੂੰ ਆਲ ਓਵਰ ਸੂਟ ਮਿਲਣਗੇ। ਪਿਓਰ ਵਿਸਕੋਸ ਚਿਨੌਨ ਸ਼ਿਫੋਨ ਦਾ ਤੁਹਾਨੂੰ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਰਹਿਣਗੇ, ਬਹੁਤ ਹੀ ਸੋਹਣਾ ਇਹਨਾਂ ਦੇ ਉੱਪਰ ਵਰਕ ਕੀਤਾ ਗਿਆ। ਕਲਰ ਆਪਸ਼ਨ ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬਾਈ ਕਰ ਸਕਦੇ ਹੋ। 5 ਮੀਟਰ ਦਾ ਤਾਂ ਫੈਬਰਿਕ ਮਿਲੇਗਾ, ਪ੍ਰਾਈਸ ਉੱਪਰ ਲੱਗਾ ਹੋਇਆ, ਪ੍ਰਾਈਸ ਚੈੱਕ ਕਰੋ ਤੇ ਤੁਸੀਂ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ, ਲੈ ਸਕਦੇ ਹੋ, ਪਰ 2.5 ਮੀਟਰ ਤੋਂ ਘੱਟ ਫੈਬਰਿਕ ਨਹੀਂ ਮਿਲੇਗਾ। ਅਗਲੇ ਜਿਹੜੇ ਸੂਟ ਮਿਲਣਗੇ, ਬਹੁਤ ਹੀ ਸੋਹਣੇ ਸੂਟ ਰਹਿਣਗੇ। ਜਰੀ ਔਰਗੈਂਜ਼ਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ। ਬੂਟੀ ਰਹੇਗੀ ਬਾਟਮ ਦੇ ਉੱਪਰ, ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ, ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੱਧ ਘੱਟ ਫੈਬਰਿਕ ਲੈ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ, ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਜਾਰਜਟ ਦੀ ਸ਼ਰਟ ਮਿਲੇਗੀ, ਜਾਰਜਟ ਦਾ ਹੀ ਦੁਪੱਟਾ ਰਹੇਗਾ ਐਂਡ ਜਾਰਜਟ ਦਾ ਹੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲੇਗੀ। ਸ਼ਰਟ ਦੇ ਘੇਰੇ ਦੇ ਉੱਪਰ ਵਰਕ ਰਹੇਗਾ, ਦੁਪੱਟੇ ਦੇ ਵੀ ਫਰਕ ਰਹੇਗਾ। ਬਹੁਤ ਹੀ ਸੋਹਣੇ ਕਲਰ ਨੇ, ਪ੍ਰਾਈਸ ਲੱਗਾ ਹੋਇਆ। ਪ੍ਰਾਈਸ ਚੈੱਕ ਕਰੋ ਤੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟ ਕਿਸ ਤਰ੍ਹਾਂ ਦੇ ਲੱਗੇ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।